ਬੰਦੀ ਸਿੰਘਾਂ ਨੂੰ ਲੈ ਕੇ ਇੱਕ ਪਾਸੇ SGPC ਨੇ ਵਿਉਂਤ ਬਣਾ ਲਈ ਹੈ, ਕਹਿੰਦੇ ਆਖਰੀ ਵਾਰੀ ਮਿਲਾਂਗੇ ਰਾਸ਼ਟਰਪਤੀ ਜੀ ਨੂੰ, ਜੇ ਉਹ ਮੁੱਦਾ ਹੱਲ ਕਰਨਗੇ, ਗੱਲ ਸੁਣਨਗੇ ਠੀਕ ਹੈ, ਨਹੀਂ ਤਾਂ ਫਿਰ ਅਕਾਲ ਤਖਤ ਸਾਹਿਬ ਤੋਂ ਵੀ ਫੈਸਲਾ ਹੋ ਸਕਦਾ, ਆਪਣੇ ਪੱਧਰ ਦੇ ਉੱਤੇ ਅਸੀਂ ਕੁਝ ਨਾ ਕੁਝ ਕਰਾਂਗੇ, ਖਾਸ ਕਰਕੇ balwant singh rajoana ਬਾਰੇ। ਔਰ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੇਂਦਰੀ ਗ੍ਰਹਿ ਮੰਤਰੀ ਦਾ ਉਹ ਬਿਆਨ ਚੇਤੇ ਕਰਵਾਤਾ, ਕਹਿੰਦੇ ਕਿ ਉਹ ਕਹਿੰਦੇ ਵੀ ਮਾਫੀ ਮੰਗੋ, ਰਵਨੀਤ ਬਿੱਟੂ ਦੇ ਹੱਕ 'ਚ ਆਏ ਸੀ ਪ੍ਰਚਾਰ ਕਰਨ, ਕਹਿੰਦੇ ਇਹ ਤਾਂ ਨਹੀਂ ਹੋ ਸਕਦਾ। ਉਹਨਾਂ ਨੇ ਵੀ ਬੜੇ ਉਲਾਂਭੇ ਭਰੇ ਸ਼ਬਦ ਵੀ ਦਿੱਤੇ ਹਕੂਮਤ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕੁਝ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨਾ ਜੀ ਸਰਕਾਰਾਂ ਵੱਲੋਂ, ਫਿਰ ਘੱਟੋ ਘੱਟ ਸਿੱਖ ਕੌਮ ਕਈ ਸਾਲਾਂ ਤੋਂ ਇਹ ਸੋਚਣ ਵਾਸਤੇ ਮਜਬੂਰ ਹੋ ਜਾਂਦੀ ਆ ਕਿ ਅਸੀਂ ਕੀ ਇਸ ਸ਼ਹਿਰ ਦੇ ਵਿੱਚ ਦੂਜੇ ਦਰਜੇ ਦੇ ਸ਼ਹਿਰੀ ਆ, ਵੀ ਪੰਜਾਬ ਦੇ ਨਾਲ ਹੀ ਕਿਉਂ ਧੱਕਾ ਹੋ ਰਿਹਾ, ਸਿੱਖ ਕੌਮ ਦੇ ਨਾਲ ਹੀ ਕਿਉਂ ਧੱਕਾ ਹੋਇਆ। ਸਾਡੇ ਗੁਰਧਾਮ ਢਾਏ ਗਏ, ਸਾਡੇ ਅਕਾਲ ਤਖਤ ਸਾਹਿਬ ਢਾਇਆ ਗਿਆ, ਟੈਂਕ ਲੈ ਕੇ ਚੜ੍ਹਾਏ ਗਏ, ਕਿਸੇ ਹੋਰ ਕਿਸੇ ਧਰਮ ਦੇ ਉੱਪਰ ਇੱਦਾਂ ਦੀ ਕਾਰਵਾਈ। ਸਾਡੇ ਤਿੰਨ ਹਜ਼ਾਰ ਦਿੱਲੀ ਦੇ ਵਿੱਚ ਸਿੱਖ ਕੋਹ ਕੋਹ ਕੇ ਮਾਰ ਦਿੱਤਾ ਗਿਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਘਰ ਸਾੜ ਦਿੱਤੇ ਗਏ, ਦੁਕਾਨਾਂ ਸਾੜ ਦਿੱਤੀਆਂ ਗਈਆਂ, ਕਾਰੋਬਾਰ ਸਾੜ ਦਿੱਤੇ। ਇਨਸਾਫ ਮਿਲਿਆ? ਕਿਸੇ ਹੋਰ ਧਰਮ ਨੂੰ ਹੁਣ ਇਨਸਾਫ ਲਿਆ ਨਹੀਂ। ਤੇ ਫਿਰ ਆ ਹੁਣ ਸਵਾਲ ਹੈ ਕਿ ਇੱਕ ਬਲਾਤਕਾਰੀ ਤੇ ਕਾਤਲ ਬਾਬੇ ਨੂੰ ਵਾਰ-ਵਾਰ ਪਰੋਲ ਦਿੱਤੀ ਜਾਂਦੀ ਹੈ ਤੇ ਸਿੱਖਾਂ ਨੂੰ ਕਿਉਂ ਨਹੀਂ ਮਿਲਦੀ ਹੈਗੀ? ਜਿਨ੍ਹਾਂ ਸਿੱਖ ਪੋਲੀਟੀਕਲ ਕੈਦੀਆਂ ਨੇ, ਜਿਹਨਾਂ ਉਹਨਾਂ ਨੇ ਜੋ ਉਹਨਾਂ ਦੇ ਐਕਸ਼ਨ ਹੋਏ ਸੀ, ਉਹਨਾਂ ਨੇ ਸਜ਼ਾ ਕੱਟ ਲਈ ਆ ਤੇ ਉਹਨਾਂ ਨੂੰ ਹਜੇ ਤੱਕ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ? ਇਹਦਾ ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਾਂ ਹੀ ਗੁੱਸਾ ਹੈ ਨਾ ਕਿ ਕੀ ਅਸੀਂ ਦੂਜੇ ਦਰਜੇ ਦੇ ਸ਼ਹਿਰੀ ਹਾਂ? ਅਸੀਂ ਵੀ ਹਿੰਦੁਸਤਾਨ ਦੇ ਵਾਸੀ ਹਾਂ, ਭਾਰਤ ਦੇ ਵਾਸੀ ਹਾਂ, ਔਰ ਜਿਨ੍ਹਾਂ ਨੇ ਸਭ ਤੋਂ ਵੱਧ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਇਹ ਰਿਕਾਰਡ ਆ ਇੰਡੀਆ ਦੇ ਵਿੱਚ। ਭਾਰਤ ਸਰਕਾਰ ਵੀ ਮੰਨਦੀ, ਚਾਹੇ ਉੱਥੇ ਕਾਂਗਰਸੀਆਂ ਨੇ ਰਾਜ ਕੀਤਾ ਹੋਵੇ ਚਾਹੇ ਬੀਜੇਪੀ ਰਾਜ ਕਰੇ, ਅੱਸੀ ਫੀਸਦੀ ਕੁਰਬਾਨੀਆਂ ਪੰਜਾਬੀਆਂ ਨੇ ਨਹੀਂ, ਸਿੱਖਾਂ ਨੇ ਦਿੱਤੀਆਂ ਹੈਗੀਆਂ। ਆਪਾਂ ਤਾਂ ਚਲੋ ਇੱਕ ਵੱਡੀ ਗੱਲ ਕਰਦੇ ਨਾ, ਪੰਜਾਬੀ ਕਹਿ ਦਿੰਦੇ ਹੈਗੇ, ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਹੈਗੀਆਂ। ਉਸ ਕੁਰਬਾਨੀ ਕਰਨ ਵਾਲੀ ਕੌਮਾਂ ਨੂੰ ਤੇ ਇਨਾਮ ਤੇ ਮਿਲੇ ਨਹੀਂ ਆ, ਜੁੱਤੀਆਂ ਹੀ ਮਿਲੀਆਂ ਨਾ। ਅਜਿਹੀ ਸਥਿਤੀ ਦੇ ਵਿੱਚ ਇਹ ਸਵਾਲ ਇਹ ਹੈ ਕਿ ਬੰਦੀ ਸਿੰਘਾਂ ਦਾ ਰਿਹਾ, ਜਿਨ੍ਹਾਂ ਨੇ ਸਜ਼ਾ ਭੁਗਤ ਚੁੱਕੇ ਨੇ, ਉਹ ਰਿਹਾ ਕਿਉਂ ਨਹੀਂ ਕੀਤੇ ਜਾ ਰਹੇ? ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਾਂ ਹੀ ਗੁੱਸਾ ਹੈ। ਔਰ ਦੂਜੀ ਗੱਲ, ਜਿਹੜਾ ਉਹਨਾਂ ਅਮਿਤ ਸ਼ਾਹ ਦੀ ਗੱਲ ਕੀਤੀ, ਦੇਸ਼ ਦੇ ਗ੍ਰਹਿ ਮੰਤਰੀ ਦੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਵੀ ਬੋਲਿਆ, ਉਹਨਾਂ ਨੇ ਰਵਨੀਤ ਸਿੰਘ ਬਿੱਟੂ ਸਾਹਿਬ ਦਾ ਹਵਾਲਾ ਵੀ ਦਿੱਤਾ ਹੈਗਾ। ਹੁਣ ਇਹ ਉਹ ਮਸਲਾ ਹੈਗਾ balwant singh rajoana ਦਾ ਸਵਾਲ। ਹੁਣ ਜਦ ਉਸ ਕੇਸ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਚੁੱਕੀ, ਉਹਨਾਂ ਨੂੰ ਕਈ ਸਾਲ ਹੋ ਚੁੱਕੇ ਨੇ, ਸਤਾਈ ਸਾਲ ਹੋ ਚੁੱਕੇ ਨੇ, ਤੇ ਇੱਥੇ ਦੇ ਪਿੱਛੇ ਜੇ ਯੂਪੀ ਦੇ ਵਿੱਚ ਇੱਕ ਬੀਜੇਪੀ ਦੇ ਐਮਐਲਏ ਨੇ ਦੂਜੀ ਪਾਰਟੀ ਦਾ ਐਮਐਲਏ ਮਾਰ ਦਿੱਤਾ ਗਾ, ਉਹਨੂੰ ਸਜ਼ਾ ਹੋਈ ਸੀ, ਉਮਰ ਕੈਦ ਦੀ ਹੋਈ ਸੀ, ਉਹ ਉੱਥੋਂ ਦੀ ਯੂਪੀ ਸਰਕਾਰ ਨੇ ਮਾਫ ਕਰ ਦਿੱਤੀ ਹੈਗੀ, ਤੇ ਇੱਥੇ ਕੁਝ ਹੋ ਨਹੀਂ ਰਿਹਾ ਹੈਗਾ। ਹੁਣ ਇਸੇ ਕਰਕੇ ਸਿੱਖ ਕੌਮ ਤੜਫ ਰਹੀ ਹੈਗੀ ਕਿ ਜਿਨ੍ਹਾਂ ਲੋਕਾਂ ਨੇ ਸਜ਼ਾ ਪੂਰੀ ਹੋ ਚੁੱਕੀ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ? ਹਾਲਾਂਕਿ ਬੰਦੀ ਸਿੰਘਾਂ ਨੂੰ ਲੈ ਕੇ ਮੋਰਚਾ ਵੀ ਲੱਗਾ, ਪਰ ਉਹ ਮੋਰਚਾ ਠੰਡਾ ਜਿਹਾ ਪੈ ਗਿਆ ਔਰ ਕਈਆਂ ਨੂੰ ਉਸ ਮੋਰਚੇ ਦੇ ਨਾਲ ਫਾਇਦਾ ਹੋ ਗਿਆ, ਕਈਆਂ ਨੂੰ ਨੁਕਸਾਨ ਹੋ ਗਿਆ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇਖਦੇ ਇਸ ਮਸਲੇ ਤੋਂ ਹੋਰ ਕੀ ਕਾਰਵਾਈ ਕਰਦੇ, ਪਰ ਨਾਲ ਦੀ ਨਾਲ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਿ ਦਿੱਤਾ ਹੈਗਾ ਕਿ balwant singh rajoana ਦੇ ਮਸਲੇ ਦੇ ਵਿੱਚ ਨਾ ਤੇ ਤੁਸੀਂ ਮਰਸੀ ਅਪੀਲ ਤੇ ਕੋਈ ਕਾਰਵਾਈ ਕਰ ਰਹੇ, ਨਾ ਸਜ਼ਾ ਮਾਫ ਕਰੇ, ਨਾ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਬਦਲ ਬਦਲ ਰਹੇ ਹੋ ਗਏ। ਔਰ ਹੁਣ ਦੇਖਦੇ ਕਿ ਉਹ ਕਹਿੰਦੇ ਸੀ ਦੁਬਾਰਾ ਆਖਰੀ ਵਾਰ ਮਿਲਣ ਦੀ ਕੋਸ਼ਿਸ਼ ਕਰਨੀ ਆ। ਉਹ ਦੂਜਾ ਨਾਲ ਉਹ ਕਹਿੰਦਾ ਕਿ ਫਿਰ ਅਕਾਲ ਤਖਤ ਸਾਹਿਬ ਤੋਂ ਕੋਈ ਸਖਤ ਹੁਕਮ ਲਿਆ ਜਾਵੇ। ਹੁਣ ਜਿਹੜਾ ਸਖਤ ਹੁਕਮ ਆ ਨਾ, ਉਹ ਕਿਹੜਾ ਹੋਊਗਾ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੋਊਗਾ। ਪਹਿਲਾਂ ਵੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਹੋਇਆ ਸੀ, ਉਸ ਸਮੇਂ ਬਾਦਲ ਸਾਹਿਬ ਮੁੱਖ ਮੰਤਰੀ ਸਨ, ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ। ਇਹਨਾਂ ਨੇ ਫਿਰ ਦੋਨਾਂ ਨੇ, ਕਿਉਂਕਿ ਉਦੋਂ ਉੱਥੇ ਬੀਜੇਪੀ ਦੀ ਸਰ ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਰਾਸ਼ਟਰਪਤੀ ਸੀ ਉਸ ਸਮੇਂ ਪ੍ਰਤਿਭਾ ਪਾਟਲ, ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਲੀਡਰ ਸੀ, ਉਹ ਬਾਅਦ 'ਚ ਰਾਸ਼ਟਰਪਤੀ ਬਣ ਗਏ। ਉਹਨਾਂ ਨੂੰ ਜਾ ਕੇ ਮਿਲੇ ਸੀ ਤੇ ਫਿਰ ਉਹ ਫਾਂਸੀ ਦੀ ਸਜ਼ਾ ਰੁਕਵਾਈ ਗਈ ਸੀ। ਹੁਣ ਇਸ ਟਾਈਮ ਇਸ ਮਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਭਾਰਤ ਸਰਕਾਰ ਡਿਸਾਈਡ ਕਰੇ। ਭਾਰਤ ਸਰਕਾਰ ਡਿਸਾਈਡ ਨਹੀਂ ਕਰ ਰਹੀ। ਭਾਰਤ ਸਰਕਾਰ ਇਸ ਕਰਕੇ ਨਹੀਂ ਕਿਉਂਕਿ ਬੀਜੇਪੀ ਆ, ਬੀਜੇਪੀ ਦੀ ਸੋਚ ਸਾਰਿਆਂ ਨੂੰ ਪਤਾ। ਹੁਣ ਉਹ ਕਹਿੰਦੇ ਕਿ ਜੇ ਇਹਨਾਂ ਛੱਡਦੇ ਜਾਂ ਫਿਰ ਸਾਡਾ ਏਜੰਡਾ ਖਤਮ ਹੋ ਜਾਣਾ ਹੈਗਾ। ਹੁਣ ਵੋਟਾਂ ਆ ਗਈਆਂ ਜੰਮੂ ਕਸ਼ਮੀਰ ਦੀਆਂ, ਹਰਿਆਣੇ ਦੀਆਂ, ਫਿਰ ਇਹ ਟਾਈਮ ਨਿਕਲ ਜੂਗਾ। ਹੁਣ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਤਖਤ ਸਾਹਿਬ ਨੂੰ ਕਿਹਾ ਨਾ ਕਿ ਸਖਤ ਫੈਸਲਾ ਲਿਆ ਜਾਵੇ, ਉਹ ਸਖਤ ਫੈਸਲੇ ਨਾਲ ਕੀ ਮੁੱਖ ਮੰਤਰੀ bhagwant mann ਧਰਮ ਸੰਕਟ ਫਸਣਗੇ, ਜਾਂ ਜਦੋਂ ਸਖਤ ਫੈਸਲਾ ਲੈਣਗੇ ਤਾਂ ਕੀ ਉਸ ਉਹ ਕੋਈ ਲਹਿਰ ਚੱਲੇਗੀ, ਸ਼੍ਰੋਮਣੀ ਅਕਾਲੀ ਦਲ ਉਸ ਤੇ ਪਹਿਰਾ ਦੇਗੀ, ਉਹਦਾ ਕੀ ਸਿਆਸੀ ਜ਼ਮੀਨ ਜਿਹੜੀ ਅਕਾਲੀ ਦਲ ਕੋਲੋਂ ਖੁੱਸੀ ਆ, ਉਹ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮ ਸਖਤ ਆਊਗਾ ਉਹ ਸੰਜੀਵਨੀ ਬੂਟੀ ਦੀ ਤਰ੍ਹਾਂ ਹੋਏਗਾ। ਇਹ ਫੈਸਲਾ ਆਉਣ ਵਾਲੇ ਦਿਨ 'ਚ ਲੱਗਦਾ ਕਿ ਕਿਆ ਕਾਫੀ ਪੰਜਾਬ ਦੀ ਸਿਆਸਤ ਔਰ ਅਕਾਲੀ ਦਲ ਸਿਆਸਤ ਦੇ ਮੱਦੇਨਜ਼ਰ ਕਾਫੀ ਮੁੱਦਾ ਹੁਣ ਗਰਮ ਰਹਿਣ ਵਾਲਾ ਹੈਗਾ, ਸਰਗਰਮ ਰਹਿਣ ਵਾਲਾ ਹੈਗਾ। ਉਹਦੇ ਮਸਲੇ ਤੇ ਹੁਣ ਸਿਆਸਤ ਖੂਬ ਹੋਏਗੀ। ਪਰ ਇੱਕ ਗੱਲ ਹੈ ਕਿ ਸਿੱਖ ਕੌਮ ਨੂੰ ਭਾਰਤ ਦੇ ਵਿੱਚ ਘੱਟ ਹੀ ਇਨਸਾਫ ਮਿਲੇ ਹੈਗੇ ਨੇ। ਉਹ ਇੱਕ ਤੌਂਖਲਾ ਵਾਲੀ ਗੱਲ ਵੀ, ਇੱਕ ਚਿੰਤਾ ਵਾਲੀ ਵੀ ਗੱਲ ਹੈਗੀ ਆ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸੇ ਕਰਕੇ ਉਹਨਾਂ ਨੇ ਅਮਿਤ ਸ਼ਾਹ ਨੂੰ ਅੱਜ ਸਿੱਧੇ ਹੋਏ ਨੇ। ਇਸੇ ਕਰਕੇ ਅਕਾਲੀ ਦਲ ਨੂੰ ਬਾਰੇ ਗੱਲ ਹੁੰਦੀ ਹੈ ਕਿ ਇੱਕ ਜ਼ਮਾਨਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਹੁੰਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੋਈ ਹੋਰ ਹੁੰਦਾ ਸੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਕੁਝ ਹੋਰ ਹੁੰਦਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮੰਤਰੀ ਕੋਈ ਹੋਰ ਹੁੰਦਾ ਸੀ। ਇੱਕ ਵੇਲਾ ਇਹ ਆ ਗਿਆ ਕਿ ਸਭ ਕੁਝ ਹੀ ਪ੍ਰਕਾਸ਼ ਸਿੰਘ ਬਾਦਲ ਡਿਸਾਈਡ ਕਰਦੇ ਰਹੇ। ਉਹ ਖੁਦ ਹੀ ਅਕਾਲੀ ਦਲ ਦੇ ਪ੍ਰਧਾਨ ਸੀ, ਖੁਦ ਹੀ ਮੁੱਖ ਮੰਤਰੀ ਸਨ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਲਾਉਂਦੇ ਸੀ ਤੇ ਉਹਨਾਂ ਦੇ ਕਹਿਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਉਂਦੇ ਸੀ। ਸ਼੍ਰੋਮਣੀ ਅਕਾਲੀ ਦਲ ਇੱਕ ਸਿਆਸੀ ਜਮਾਤ ਜਮਾਤ ਹੈ, ਇਹਨਾਂ ਦੀ ਬੀਜੇਪੀ ਦੇ ਨਾਲ ਪਹਿਲਾਂ ਵੀ ਸਾਂਝ ਸੀ, ਅੱਜ ਟੁੱਟ ਗਈ, ਕੱਲ੍ਹ ਵਾਲੇ ਸਮੇਂ 'ਚ ਹੋ ਸਕਦੀ। ਪਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਆਜ਼ਾਦ ਹੋਣੀ ਚਾਹੀਦੀ ਹੈ, ਅਕਾਲੀ ਦਲ ਦੇ ਗਲਾਵੇ ਵਿੱਚ ਨਹੀਂ ਹੋਣਾ ਚਾਹੀਦੀ, ਜਥੇਦਾਰ ਗਲਾਵੇ ਵਿੱਚ ਨਹੀਂ ਹੋਣਾ ਚਾਹੀਦਾ। ਇਹੋ ਜਿਹੇ ਮਸਲਿਆਂ ਦੇ ਵਾਸਤੇ ਫਿਰ ਅਕਾਲੀ ਦਲ ਜੇ ਉਹਨਾਂ ਦਾ ਦਬਦਬਾ ਨਾ ਹੋਵੇ, ਉਹ ਆਪਣੇ ਲੈਵਲ ਤੇ ਹਿੰਦ ਭਾਰਤ ਸਰਕਾਰ ਨਾਲ ਟੱਕਰ ਵੀ ਲੈ ਸਕਦੇ ਨੇ, ਲੋਕ ਮੁੱਦਿਆਂ ਨੂੰ ਲੈ ਕੇ, ਸਿੱਖ ਮੁੱਦਿਆਂ ਨੂੰ ਲੈ ਕੇ।
ਤਾਂ ਕਰਕੇ ਇਸੇ ਕਰਕੇ ਕਹਿੰਦੇ ਕਿ ਪਹਿਲਾਂ ਅਕਾਲੀ ਦਲ ਦੇ ਸਿੱਖ ਕੌਮ ਦੇ ਤਿੰਨ ਪਾਵਰ ਸੈਂਟਰ ਸੀ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ। ਜਦੋਂ ਇੱਕੋ ਪਰਿਵਾਰ ਕੋਲ ਆ ਗਿਆ ਤੇ ਉਹ ਸਿੱਖ ਪੰਥ ਦੀਆਂ ਜਿਹੜੀਆਂ ਸਰਮੌਰ ਸੰਸਥਾਵਾਂ ਸੀ ਉਹਦਾ ਨੁਕਸਾਨ ਹੋਇਆ, ਉਹਨਾਂ ਦਾ ਨੁਕਸਾਨ ਹੋਇਆ ਤੇ ਕੌਮ ਦਾ ਨੁਕਸਾਨ ਹੋਇਆ।